3 ਜਨਵਰੀ ਦੁਪਹਿਰ ਤੱਕ ਦੀਆਂ ਪੰਜ ਵੱਡੀਆਂ ਖਬਰਾਂ ਨੇ। ਪਹਿਲਾਂ ਤੁਹਾਨੂੰ ਦੱਸਦੇ ਹਾਂ ਮੁੱਖ ਖਬਰਾਂ ਤੇ ਫੇਰ ਦੱਸਾਂਗੇ ਪੂਰੀ ਜਾਣਕਾਰੀ ਤੇ ਨਾਲੇ ਦੱਸਾਂਗੇ ਪਰਦੇ ਪਿਛਲਾ ਸੱਚ। ਪਹਿਲੀ ਖਬਰ ਹੈ ਕਿ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਦੀ ਥਾਂ ਤੇ ਨਵਾਂ ਪ੍ਰਧਾਨ ਲਾਇਆ ਜਾਵੇਗਾ ਤੇ ਇਹਦੀ ਪੂਰੀ ਤਿਆਰੀ ਹੋ ਰਹੀ ਹੈ ਔਰ ਇਹਦਾ ਖੁਲਾਸਾ ਅੱਜ ਜਿਹੜੇ ਪੰਜਾਬ ਦੇ ਭਾਜਪਾ ਇੰਚਾਰਜ ਵਿਜੇ ਰੂਪਾਨੀ ਹੈ, ਉਹਨਾਂ ਨੇ ਕੀਤਾ ਹੈ ਤੇ ਅੱਗੇ ਤੁਹਾਨੂੰ ਦਿੰਨੇ ਆ ਪੂਰੀ ਜਾਣਕਾਰੀ। ਦੂਜੀ ਵੱਡੀ ਖਬਰ ਹੈ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਜਿਹੜੇ ਐਮਪੀ ਅੰਮ੍ਰਿਤਪਾਲ ਹੋਰੀ ਨੇ, ਉਹਨਾਂ ਦੇ ਪਿਤਾ ਨੇ ਅੰਮ੍ਰਿਤਪਾਲ ਹੋਰਾਂ ਦੀ ਵੱਖਰੀ ਖੇਤਰੀ ਪਾਰਟੀ ਬਣਾਉਣ ਦਾ ਐਲਾਨ ਕੀਤਾ ਹੈ ਤੇ ਇਹ ਵੀ ਦੱਸਿਆ ਕਿ 14 ਜਨਵਰੀ ਨੂੰ ਮਾਘੀ ਦੇ ਮੇਲੇ ਦੇ ਉੱਪਰ ਨਵੀਂ ਪਾਰਟੀ ਦਾ ਐਲਾਨ ਕੀਤਾ ਜਾਵੇਗਾ। ਤੇ ਹੁਣ ਇਸ ਮਸਲੇ ਦੇ ਉੱਪਰ ਵੱਡਾ ਰੌਲਾ ਪੈ ਗਿਆ। ਕਾਂਗਰਸ ਨੇ ਤੇ ਬੀਜੇਪੀ ਨੇ ਵੱਡੇ ਸਵਾਲ ਉਠਾ ਦਿੱਤੇ ਨੇ ਔਰ ਇਹ ਕੀ ਮਾਮਲਾ ਭਖ ਗਿਆ, ਪੂਰੀ ਜਾਣਕਾਰੀ ਅੱਗੇ ਦਿੰਨੇ ਆ। ਤੀਜੀ ਵੱਡੀ ਖਬਰ ਹੈ ਕਿ ਦਲਜੀਤ ਦੋਸਾਂਝ ਨਰਿੰਦਰ ਮੋਦੀ ਦੇ ਨਾਲ ਮੀਟਿੰਗ ਕਰਕੇ ਕਸੂਤਾ ਫਸ ਗਿਆ ਔਰ ਦਲਜੀਤ ਦੋਸਾਂਝ ਦੇ ਉੱਪਰ ਸ਼ੰਭੂ ਮੋਰਚੇ ਤੋਂ ਤੇ ਖਨੌਰੀ ਮੋਰਚੇ ਤੋਂ ਕਿਸਾਨ ਆਗੂਆਂ ਦੁਆਰਾ ਵੱਡੇ ਸਵਾਲ ਚੁੱਕੇ ਗਏ ਨੇ ਔਰ ਕੀ ਸਵਾਲ ਚੁੱਕੇ ਗਏ ਨੇ, ਤੁਹਾਨੂੰ ਅੱਗੇ ਦੱਸਦੇ ਹਾਂ। ਹੁਣ ਚੌਥੀ ਵੱਡੀ ਖਬਰ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਡੱਲੇਵਾਲ ਨੂੰ ਚੱਕਣ ਬਾਰੇ ਇੱਕ ਐਸਾ ਖੁਲਾਸਾ ਕੀਤਾ ਹੈ ਜਿਹਦੇ ਵੱਡੀ ਚਰਚਾ ਛਿੜ ਗਈ ਹੈ ਔਰ ਵੱਡਾ ਇੱਕ ਹੜਕੰਪ ਉਸ ਦੇ ਉੱਪਰ ਮੱਚਿਆ। ਔਰ ਪੰਜਵੀਂ ਖਬਰ ਹੈ ਕਿ ਅਕਾਲੀ ਦਲ ਨੇ ਅਕਾਲ ਤਖਤ ਸਾਹਿਬ ਦੀ ਗੱਲ ਨਹੀਂ ਮੰਨੀ ਔਰ ਇਹ ਮਾਮਲਾ ਵੱਡੇ ਪੱਧਰ ਤੇ ਉੱਠ ਖੜਾ ਹੋਇਆ ਹੈ। ਕਿਹਨੇ ਉਠਾਇਆ ਤੇ ਕਿਵੇਂ ਕਿਵੇਂ ਉਠਾਇਆ, ਇਹਦੀ ਜਾਣਕਾਰੀ ਵੀ ਤੁਹਾਨੂੰ ਅੱਗੇ ਦਿੰਨੇ ਆ। ਹੁਣ ਸ਼ੁਰੂ ਕਰਦੇ ਹਾਂ ਪਹਿਲੀ ਖਬਰ। ਪਹਿਲੀ ਖਬਰ ਹੈ ਕਿ ਜਿਹੜੇ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨੇ, ਉਹਨਾਂ ਨੇ ਪਿਛਲੇ ਦਿਨੀ ਪ੍ਰਧਾਨਗੀ ਤੋਂ ਅਸਤੀਫਾ ਦਿੱਤਾ ਸੀ ਔਰ ਉਸ ਤੋਂ ਬਾਅਦ ਅਜੇ ਤੱਕ ਭਾਜਪਾ ਨੇ ਪੰਜਾਬ ਦਾ ਨਵਾਂ ਪ੍ਰਧਾਨ ਨਹੀਂ ਸੀ ਲਾਇਆ। ਤੇ ਹੁਣ ਜਿਹੜੇ ਭਾਜਪਾ ਦੇ ਪੰਜਾਬ ਮਾਮਲਿਆਂ ਦੇ ਇੰਚਾਰਜ ਨੇ ਵਿਜੇ ਰੂਪਾਨੀ, ਉਹਨਾਂ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਅਸੀਂ ਪੰਜਾਬ ਦਾ ਨਵਾਂ ਪ੍ਰਧਾਨ ਲਾਉਣ ਜਾ ਰਹੇ ਹਾਂ, ਪਰ ਪਹਿਲਾਂ ਅਸੀਂ ਬਲਾਕਾਂ ਦੇ ਪ੍ਰਧਾਨ ਚੁਣਾਂਗੇ, ਮੰਡਲਾਂ ਦੇ ਪ੍ਰਧਾਨ, ਬਲਾਕਾਂ ਦੇ ਪ੍ਰਧਾਨ, ਜ਼ਿਲ੍ਹਿਆਂ ਦੇ ਪ੍ਰਧਾਨ ਤੇ ਫਿਰ ਜ਼ਿਲ੍ਹਿਆਂ ਦੇ ਪ੍ਰਧਾਨਾਂ ਦੁਆਰਾ ਅਸੀਂ ਭਾਜਪਾ ਦਾ ਸੂਬਾ ਪ੍ਰਧਾਨ ਚੁਣਾਂਗੇ। ਤਾਂ ਇਹ ਕੰਮ ਜਲਦੀ ਹੀ ਕੀਤਾ ਜਾਵੇਗਾ, ਇਹ ਜਾਣਕਾਰੀ ਵਿਜੇ ਰੂਪਾਨੀ ਨੇ ਦਿੱਤੀ ਹੈ। ਤਾਂ ਇਸ ਦਾ ਮਤਲਬ ਇਹ ਹੈ ਕਿ ਹੁਣ ਆਉਣ ਵਾਲੇ ਦਿਨਾਂ 'ਚ ਜਿਹੜੇ ਸੁਨੀਲ ਜਾਖੜ ਨੇ, ਉਹ ਭਾਜਪਾ ਦੇ ਪ੍ਰਧਾਨ ਨਹੀਂ ਰਹਿਣਗੇ। ਹੋ ਸਕਦਾ ਉਹਨਾਂ ਨੂੰ ਪਾਸੇ ਕਰ ਦਿੱਤਾ ਜਾਵੇ, ਬਦਲ ਦਿੱਤਾ ਜਾਵੇ, ਕਿਉਂਕਿ ਅੰਦਰੋਂ ਇਹ ਚਰਚਾ ਨਿਕਲ ਕੇ ਆਉਂਦੀ ਹੈ ਕਿ ਭਾਜਪਾ ਦੇ ਨਾਲ ਸੁਨੀਲ ਜਾਖੜ ਦੀ ਕਹਾਣੀ ਜਿਹੜੀ ਹੈ ਉਹ ਟੇਢੀ ਚੱਲ ਰਹੀ ਹੈ, ਅੰਦਰ ਕੁੜੱਤਣ ਹੈ। ਕਿਤੇ ਨਾ ਕਿਤੇ ਸੁਨੀਲ ਜਾਖੜ ਨੂੰ ਵੀ ਅੰਦਰ ਔਖ ਲੱਗਦੀ ਹੋ ਸਕਦੀ ਹੈ। ਇਸੇ ਕਰਕੇ ਸੁਨੀਲ ਜਾਖੜ ਨੇ ਪਿਛਲੇ ਟਾਈਮ 'ਚ ਭਾਜਪਾ ਦੀ ਪੰਜਾਬ ਪ੍ਰਧਾਨਗੀ ਤੋਂ ਅਸਤੀਫਾ ਦਿੱਤਾ ਹੋਇਆ ਹੈ ਤੇ ਹੁਣ ਨਵਾਂ ਪ੍ਰਧਾਨ ਲਾਉਣ ਦੀ ਜਾਣਕਾਰੀ ਆ ਗਈ ਹੈ। ਹੁਣ ਦੂਸਰੀ ਵੱਡੀ ਖਬਰ ਹੈ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਐਮਪੀ ਅੰਮ੍ਰਿਤਪਾਲ, ਉਹਨਾਂ ਨੇ ਪਹਿਲਾਂ ਤਾਂ ਖਡੂਰ ਸਾਹਿਬ ਤੋਂ ਚੋਣ ਲੜੀ ਸੀ ਤੇ 4 ਲੱਖ ਵੋਟਾਂ ਦੇ ਫਰਕ ਦੇ ਨਾਲ ਜੇਲ੍ਹ 'ਚ ਬੈਠੇ ਹੀ ਬਹੁਤ ਵੱਡੀ ਜਿੱਤ ਪ੍ਰਾਪਤ ਕੀਤੀ ਸੀ। ਉਸ ਤੋਂ ਬਾਅਦ ਇਹ ਚਰਚਾ ਆਉਂਦੀ ਰਹੀ ਕਿ ਅੰਮ੍ਰਿਤਪਾਲ ਹੋਰੀ ਇੱਕ ਨਵੀਂ ਪਾਰਟੀ ਪੰਜਾਬ 'ਚ ਬਣਾਉਣਗੇ, ਪਰ ਅਜੇ ਤੱਕ ਉਹ ਪਾਰਟੀ ਦਾ ਐਲਾਨ ਨਹੀਂ ਸੀ ਹੋਇਆ। ਤੇ ਹੁਣ ਇਹ ਜਾਣਕਾਰੀ ਆ ਰਹੀ ਹੈ ਕਿ ਜਿਹੜੇ ਫਰੀਦਕੋਟ ਦੇ ਐਮਪੀ ਸਰਬਜੀਤ ਸਿੰਘ ਖਾਲਸਾ ਤੇ ਅੰਮ੍ਰਿਤਪਾਲ, ਉਹਨਾਂ ਦੇ ਸਾਥੀ ਤੇ ਉਹਨਾਂ ਦੇ ਪਿਤਾ ਤਰਸੇਮ ਸਿੰਘ ਹੋਰੀ ਮਾਘੀ ਦੇ ਮੇਲੇ ਤੇ 14 ਜਨਵਰੀ ਨੂੰ ਨਵੀਂ ਪਾਰਟੀ ਬਣਾਉਣ ਦਾ ਐਲਾਨ ਕਰਨਗੇ। ਇਹਦੇ ਸੰਬੰਧੀ ਉਹਨਾਂ ਨੇ ਪੋਸਟਰ ਵੀ ਲਾਉਣੇ ਸ਼ੁਰੂ ਕਰ ਦਿੱਤੇ ਨੇ ਔਰ ਵੱਡਾ ਇਕੱਠ ਕਰਕੇ ਉੱਥੇ ਨਵੀਂ ਪਾਰਟੀ ਦਾ ਐਲਾਨ ਕੀਤਾ ਜਾਏਗਾ। ਪਰ ਇਹ ਗੱਲ ਬਾਹਰ ਆਉਂਦਿਆਂ ਹੀ ਭਾਜਪਾ ਤੇ ਕਾਂਗਰਸ ਨੇ ਬੜੇ ਤਿੱਖੇ ਨਿਸ਼ਾਨੇ ਵਿੰਨ੍ਹਣੇ ਸ਼ੁਰੂ ਕਰ ਦਿੱਤੇ ਨੇ ਔਰ ਅਕਾਲੀ ਦਲ ਵੀ ਕਾਫੀ ਔਖਾ ਔਖਾ ਨਜ਼ਰ ਆ ਰਿਹਾ ਹੈ, ਕਿਉਂਕਿ ਅਕਾਲੀ ਦਲ ਨੇ ਵੀ ਮਾਘੀ ਦੇ ਮੇਲੇ ਤੇ ਕਾਨਫਰੰਸ ਰੱਖੀ ਹੋਈ ਹੈ। ਹੁਣ ਤੱਕ ਅਕਾਲੀ ਦਲ ਆਪਣੇ ਆਪ ਨੂੰ ਇੱਕੋ ਇੱਕ ਪੰਜਾਬ ਦੀ ਖੇਤਰੀ ਪਾਰਟੀ ਕਹਾਉਂਦਾ ਸੀ, ਪਰ ਹੁਣ ਅੰਮ੍ਰਿਤਪਾਲ ਹੋਰਾਂ ਦੇ ਪਾਰਟੀ ਐਲਾਨ ਕਰਨ ਤੋਂ ਬਾਅਦ ਅਕਾਲੀ ਦਲ ਨੂੰ ਹੋਰ ਸੰਕਟ ਨਜ਼ਰ ਆ ਰਿਹਾ ਤੇ ਭਾਜਪਾ ਤੇ ਕਾਂਗਰਸ ਦੇ ਨੁਮਾਇੰਦਿਆਂ ਨੇ ਵੱਡੇ ਸਵਾਲ ਉਠਾਏ ਨੇ। ਕਈ ਚੈਨਲਾਂ ਦੇ ਉੱਪਰ ਜਿਹੜੇ ਭਾਜਪਾ ਦੇ ਆਗੂ ਪ੍ਰੋਫੈਸਰ ਸਰਚਾਂਦ ਸਿੰਘ ਤੇ ਜਿਹੜੇ ਕਾਂਗਰਸ ਦੇ ਆਗੂ ਜਸਵਿੰਦਰ ਸਿੰਘ ਸਿੱਖਾਂ ਵਾਲਾ, ਉਹਨਾਂ ਦੀ ਅੰਮ੍ਰਿਤਪਾਲ ਹੋਰਾਂ ਦੇ ਇੱਕ ਆਗੂ ਰਾਜਵੀਰ ਦੇ ਨਾਲ ਬਹਿਸ ਹੋਈ ਹੈ, ਜਿਹਦੇ ਵਿੱਚ ਵੱਡੀਆਂ ਗੱਲਾਂ ਬੋਲੀਆਂ ਗਈਆਂ ਨੇ। ਕਾਂਗਰਸ ਤੇ ਭਾਜਪਾ ਵਾਲੇ ਕਹਿ ਰਹੇ ਸੀਗੇ ਕਿ ਦੇਖੋ, ਪਹਿਲਾਂ ਤਾਂ ਅੰਮ੍ਰਿਤਪਾਲ ਦਾ ਕੋਈ ਸਟੈਂਡ ਹੀ ਨਹੀਂ। ਉਹ ਕਹਿੰਦਾ ਸੀ ਮੈਂ ਤਾਂ ਭਾਰਤ ਦੇ ਸੰਵਿਧਾਨ ਨੂੰ ਨਹੀਂ ਮੰਨਦਾ, ਮੈਂ ਤਾਂ ਇੱਥੋਂ ਦੇ ਕਾਨੂੰਨਾਂ ਨੂੰ ਨਹੀਂ ਮੰਨਦਾ, ਮੈਂ ਤਾਂ ਖਾਲਿਸਤਾਨ ਹੀ ਬਣਾਉਣਾ ਹੈ, ਜਦੋਂ ਖਾਲਿਸਤਾਨ ਬਣੇਗਾ ਉਦੋਂ ਰਾਜ ਕਰਾਂਗੇ। ਪਰ ਉਸ ਤੋਂ ਬਾਅਦ ਉਹ ਭਾਰਤ ਦੇ ਕਾਨੂੰਨ ਮੁਤਾਬਕ ਐਮਪੀ ਖੜਿਆ, ਫਿਰ ਭਾਰਤ ਦੀ ਪਾਰਲੀਮੈਂਟ ਦੇ ਵਿੱਚ ਜਿੱਤ ਕੇ ਪਾਰਲੀਮੈਂਟ ਦਾ ਮੈਂਬਰ ਬਣਿਆ। ਫਿਰ ਉਹਨੇ ਆਪ ਕਹਿ ਕਹਿ ਕੇ ਭਾਰਤ ਦੇ ਸੰਵਿਧਾਨ ਦੀ ਵਫਾਦਾਰੀ ਦੀ ਸਹੁੰ ਚੁੱਕੀ। ਇਹ ਗੱਲਾਂ ਭਾਜਪਾ ਤੇ ਕਾਂਗਰਸ ਨੇ ਅੱਜ ਜ਼ੋਰ ਨਾਲ ਉਠਾਈਆਂ ਨੇ ਔਰ ਉਹ ਕਹਿੰਦੇ ਕਿ ਦੇਖੋ, ਹੁਣ ਅੰਮ੍ਰਿਤਪਾਲ ਦੇ ਸਮਰਥਕ ਇਹ ਕਹਿ ਰਹੇ ਨੇ ਕਿ ਪੰਜਾਬ 'ਚ ਨਸ਼ਾ ਬਹੁਤ ਹੈ ਤੇ ਇਹਨੂੰ ਅਸੀਂ ਖਤਮ ਕਰਾਂਗੇ, ਪਰ ਭਾਜਪਾ ਤੇ ਕਾਂਗਰਸ ਦੇ ਆਗੂ ਨੇ ਇਹ ਆਖਿਆ, ਉਹ ਕਹਿੰਦੇ ਵੀ ਜਿਹੜੇ ਅੰਮ੍ਰਿਤਪਾਲ ਦਾ ਆਪਣਾ ਹੀ ਭਰਾ ਨਸ਼ੇ ਦੇ ਕੇਸ ਦੇ ਵਿੱਚ ਫੜਿਆ ਗਿਆ, ਉਹ ਪੰਜਾਬ 'ਚ ਨਸ਼ਾ ਕੀ ਖਤਮ ਕਰੂਗਾ? ਉਹ ਕਹਿੰਦੇ ਇਹਨਾਂ ਦੇ ਉੱਪਰ ਤਾਂ ਨਸ਼ੇ ਦੇ ਵੱਡੇ ਦੋਸ਼ ਲੱਗੇ ਨੇ, ਤਾਂ ਜਿਨ੍ਹਾਂ ਤੇ ਆਪਣੇ ਹੀ ਨਸ਼ੇ ਦੇ ਦੋਸ਼ ਲੱਗੇ ਨੇ, ਜਿਹੜੇ ਨਸ਼ੇ ਦੇ ਵਿੱਚ ਫੜੇ ਗਏ, ਤਾਂ ਉਹ ਪੰਜਾਬ 'ਚ ਨਸ਼ਾ ਖਤਮ ਕਰਨ ਦੀ ਗੱਲ ਕਿਵੇਂ ਕਰ ਸਕਦੇ ਨੇ? ਤੇ ਪਰ ਅੰਮ੍ਰਿਤਪਾਲ, ਉਸ ਦੇ ਸਮਰਥਕ ਤੇ ਸਾਥੀ ਕਹਿ ਰਹੇ ਨੇ ਵੀ ਇਹ ਸਾਰੇ ਦੋਸ਼ ਝੂਠੇ ਨੇ, ਬਦਨਾਮ ਕਰਨ ਲਈ ਲਾਏ ਗਏ, ਇਹਨਾਂ ਦਾ ਕੋਈ ਆਧਾਰ ਨਹੀਂ ਹੈ। ਅਸੀਂ ਪੰਜਾਬ 'ਚ ਪਾਰਟੀ ਬਣਾਵਾਂਗੇ ਤੇ ਪੰਜਾਬ ਦੇ ਵਿੱਚ ਦੂਜੀਆਂ ਪਾਰਟੀਆਂ ਨਾਲੋਂ ਬਿਹਤਰ ਕੰਮ ਕਰਕੇ ਵਿਖਾਵਾਂਗੇ। ਹੁਣ ਮਿੱਤਰੋ, ਵੇਖਣਾ ਇਹ ਹੈ ਕਿ ਕੌਣ ਕੀ ਸਾਬਤ ਹੁੰਦਾ ਹੈ, ਕਿਉਂਕਿ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਦਾਅਵੇ ਬਹੁਤ ਵੱਡੇ ਰਹੇ ਨੇ, ਲੋਕਾਂ ਨੇ ਬਹੁਤ ਵੱਡੀਆਂ ਉਮੀਦਾਂ ਦੇ ਨਾਲ ਉਹਨਾਂ ਨੂੰ ਜਿਤਾਇਆ ਵੀ ਐਮਪੀ। ਤੇ ਕੀ ਸੱਚਮੁੱਚ ਅੰਮ੍ਰਿਤਪਾਲ ਸਿੰਘ ਹੁਣ ਰਾਜਨੇਤਾ ਬਣਨ ਵੱਲ ਜਾ ਰਹੇ ਨੇ, ਸਿਆਸੀ ਪਾਰਟੀਆਂ ਬਣਾਉਣ ਵੱਲ ਜਾ ਰਹੇ ਨੇ, ਜਾਂ ਫਿਰ ਅੰਮ੍ਰਿਤਪਾਲ ਹੋਰੀ ਉਸੇ ਤਰ੍ਹਾਂ ਹੀ ਸੋਚ ਨਾਲ ਕੰਮ ਕਰਨਗੇ ਜਿਵੇਂ ਉਹ ਜੇਲ੍ਹ ਜਾਣ ਤੋਂ ਪਹਿਲਾਂ ਪੰਜਾਬ 'ਚ ਗੱਲ ਕਰਦੇ ਸੀ? ਕੀ ਹੁਣ ਅੰਮ੍ਰਿਤਪਾਲ ਹੋਰੀ ਭਾਰਤ ਦੇ ਸੰਵਿਧਾਨ ਨੂੰ ਮੰਨਣ ਲੱਗ ਪਏ ਨੇ ਕਿ ਅਜੇ ਵੀ ਨਹੀਂ ਮੰਨਦੇ? ਕੀ ਹੁਣ ਅੰਮ੍ਰਿਤਪਾਲ ਹੋਰੀ ਭਾਰਤ ਦੀ ਪਾਰਲੀਮੈਂਟ ਨੂੰ ਮੰਨਣ ਲੱਗ ਪਏ ਨੇ ਕਿ ਅਜੇ ਵੀ ਨਹੀਂ ਮੰਨਦੇ? ਕੀ ਹੁਣ ਅੰਮ੍ਰਿਤਪਾਲ ਹੋਰੀ ਪੰਜਾਬ ਦੇ ਵਿੱਚ ਸਿਆਸਤ ਕਰਨਗੇ ਜਾਂ ਨਹੀਂ ਕਰਨਗੇ? ਇਹ ਮਾਮਲਾ ਭਖ ਗਿਆ। ਇਹ ਸਵਾਲ ਭਾਜਪਾ, ਕਾਂਗਰਸ ਤੇ ਅਕਾਲੀ ਦਲ ਤਿੰਨੋਂ ਪਾਰਟੀਆਂ ਨੇ ਉਠਾਉਣੇ ਸ਼ੁਰੂ ਕਰ ਦਿੱਤੇ ਨੇ। ਹੁਣ ਅਗਲਾ ਵੱਡਾ ਮਾਮਲਾ ਹੈ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਡੱਲੇਵਾਲ ਨੂੰ ਚੱਕਣ ਬਾਰੇ ਇੱਕ ਐਸੀ ਗੱਲ ਬੋਲੀ ਹੈ ਜਿਹਦੇ ਉੱਪਰ ਵੱਡਾ ਵਿਵਾਦ ਭਖਿਆ। ਕੱਲ ਮੁੱਖ ਮੰਤਰੀ ਭਗਵੰਤ ਮਾਨ ਨੇ ਕੈਮਰਿਆਂ ਦੇ ਸਾਹਮਣੇ ਆ ਕੇ ਭਾਜਪਾ ਦੇ ਉੱਪਰ ਵੱਡੇ ਖੁਲਾਸੇ ਕੀਤੇ, ਮੋਦੀ ਸਰਕਾਰ ਬਾਰੇ ਖੁਲਾਸੇ ਕੀਤੇ। ਇੱਕ ਤਾਂ ਉਹਨਾਂ ਨੇ ਕਿਹਾ ਕਿ ਮੋਦੀ ਸਰਕਾਰ ਨੇ ਜਿਹੜੇ ਤਿੰਨ ਖੇਤੀ ਕਾਨੂੰਨ ਲੜ ਕੇ ਰੱਦ ਕਰਾਏ ਸੀ ਕਿਸਾਨਾਂ ਨੇ, ਉਹੀ ਕਾਨੂੰਨ ਫਿਰ ਲਾਗੂ ਕਰਨ ਦੇ ਲਈ ਪੰਜਾਬ ਦੇ ਵਿੱਚ ਖਰੜਾ ਭੇਜ ਦਿੱਤਾ ਕਾਨੂੰਨਾਂ ਦਾ, ਪਰ ਉਹ ਕਹਿੰਦੇ ਅਸੀਂ ਲਾਗੂ ਨਹੀਂ ਕਰਾਂਗੇ। ਉਹ ਕਹਿੰਦੇ ਮੋਦੀ ਨੇ ਮਾਫੀ ਮੰਗ ਕੇ ਵਾਪਸ ਲਏ ਸੀ ਤੇ ਜੇ ਫੇਰ ਉਹੀ ਕਾਨੂੰਨ ਭੇਜਣੇ ਸੀ ਤਾਂ ਫਿਰ ਮਾਫੀ ਮੰਗਣ ਦਾ ਮਤਲਬ ਕੀ ਸੀ? ਲੋਕਾਂ ਨੂੰ ਬੁੱਧੂ ਬਣਾਉਣਾ। ਔਰ ਫਿਰ ਭਗਵੰਤ ਮਾਨ ਨੇ ਇੰਨੀ ਵੱਡੀ ਗੱਲ ਬੋਲੀ, ਉਹ ਕਹਿੰਦੇ ਡੱਲੇਵਾਲ ਨੂੰ ਸਾਨੂੰ ਕਿਸੇ ਵੀ ਤਰੀਕੇ ਨਾਲ ਚੱਕਣ ਲਈ ਇਹ ਦਬਾਅ ਪਾ ਰਹੇ ਨੇ। ਭਗਵੰਤ ਮਾਨ ਨੇ ਕਿਹਾ, ਸਾਨੂੰ ਕਹਿੰਦੇ ਨੇ ਕਿ ਅਸੀਂ ਤੁਹਾਨੂੰ ਜਿਹੜੀ ਹਵਾਈ ਐਂਬੂਲੈਂਸ ਦੇ ਦਿੰਨੇ ਆ, ਮਤਲਬ ਹੈਲੀਕਾਪਟਰ ਦੇ ਦਿੰਨੇ ਆ, ਤੇ ਹੈਲੀਕਾਪਟਰਾਂ ਦੇ ਰਾਹੀਂ ਡੱਲੇਵਾਲ ਨੂੰ ਚੱਕਿਆ ਜਾਵੇ। ਤਾਂ ਭਗਵੰਤ ਮਾਨ ਕਹਿੰਦਾ ਵੀ ਸਾਨੂੰ ਪਤਾ ਉੱਥੇ ਹਾਲਾਤ ਕੀ ਨੇ, ਉੱਥੇ ਸਥਿਤੀ ਕੀ ਹੈ, ਅਸੀਂ ਕੋਈ ਨੁਕਸਾਨ ਨਹੀਂ ਕਰਨਾ ਚਾਹੁੰਦੇ, ਇਸ ਕਰਕੇ ਅਸੀਂ ਇਸ ਤਰ੍ਹਾਂ ਜ਼ਬਰਦਸਤੀ ਧੱਕੇ ਨਾਲ ਮਾਰ ਧਾੜ ਕਰਕੇ ਜਾਂ ਹਵਾਈ ਤਰੀਕੇ ਦੇ ਨਾਲ ਡੱਲੇਵਾਲ ਨੂੰ ਨਹੀਂ ਚੁੱਕਾਂਗੇ। ਪਰ ਹੁਣ ਇੱਥੇ ਇੱਕ ਵੱਡੀ ਬਹਿਸ ਭਖ ਗਈ ਹੈ। ਉਧਰੋਂ ਕਿਸਾਨਾਂ ਨੇ, ਸਰਵਣ ਸਿੰਘ ਪੰਧੇਰ ਨੇ ਤੇ ਦੂਸਰੇ ਕਿਸਾਨ ਆਗੂਆਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਤੁਸੀਂ ਕੇਂਦਰ ਦੇ ਮਨਸੂਬੇ ਦੇਖੋ, ਜੇਕਰ ਪੰਜਾਬ ਸਰਕਾਰ ਹਾਮੀ ਭਰ ਦਿੰਦੀ ਤਾਂ ਫਿਰ ਕੇਂਦਰ ਦੇ ਕਮਾਂਡੋ ਹੁਣ ਨੂੰ ਡੱਲੇਵਾਲ ਨੂੰ ਚੁੱਕ ਕੇ ਲਿਜਾ ਚੁੱਕੇ ਹੁੰਦੇ ਤੇ ਪਤਾ ਨਹੀਂ ਕਿੱਥੇ ਲੈ ਜਾਂਦੇ। ਇਸ ਤਰ੍ਹਾਂ ਦੇ ਸਵਾਲ ਜਿਹੜੇ ਆ ਉਹ ਉਠਾਏ ਜਾ ਰਹੇ ਆ ਕਿਸਾਨ ਆਗੂਆਂ ਦੇ ਵੱਲੋਂ। ਹੁਣ ਇਹਦੇ ਨਾਲ ਹੀ ਇੱਕ ਹੋਰ ਵੱਡਾ ਸਵਾਲ ਉੱਠ ਖੜਾ ਹੋਇਆ, ਦਲਜੀਤ ਦੋਸਾਂਝ। ਦਲਜੀਤ ਦੋਸਾਂਝ ਇੰਨੀ ਦਿਨੀ ਛਾਇਆ ਹੋਇਆ, ਪਰ ਉਹ ਕਸੂਤਾ ਫਸ ਗਿਆ ਸਵਾਲਾਂ ਦੇ ਵਿੱਚ। ਕਿਵੇਂ? ਦਲਜੀਤ ਦੋਸਾਂਝ ਨਰਿੰਦਰ ਮੋਦੀ ਨੂੰ ਮਿਲਿਆ, ਮੀਟਿੰਗ ਕੀਤੀ, ਉਸ ਤੋਂ ਬਾਅਦ ਉਹ ਭਾਜਪਾ ਦੇ ਆਗੂ ਮਨਜਿੰਦਰ ਸਰਸਾ ਦੇ ਘਰ ਗਿਆ, ਉੱਥੇ ਜਾ ਕੇ ਉਹਦੇ ਨਾਲ ਮੀਟਿੰਗ ਕੀਤੀ। ਤਾਂ ਦਲਜੀਤ ਦੋਸਾਂਝ ਦੇ ਉੱਪਰ ਵੱਡੇ ਸਵਾਲ ਉੱਠੇ ਨੇ। ਦਲਜੀਤ ਦੋਸਾਂਝ ਦੇ ਉੱਪਰ ਸ਼ੰਭੂ ਤੇ ਖਨੌਰੀ ਬਾਰਡਰ ਤੋਂ ਵੱਡੇ ਸਵਾਲ ਉਠਾਏ ਗਏ ਨੇ। ਸਿੱਧਾ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਆਖਿਆ, ਉਹ ਕਹਿੰਦੇ ਕਿ ਦਲਜੀਤ ਦੋਸਾਂਝ ਨੂੰ ਪੰਜਾਬ ਨੇ ਬਣਾਇਆ, ਪੰਜਾਬੀਆਂ ਦੇ ਸਿਰ ਤੇ ਉਹ ਬਣਿਆ, ਖੇਤਾਂ ਵਾਲਿਆਂ ਦੇ ਸਿਰ ਤੇ ਉਹਨੇ ਗਾਇਆ, ਸਟਾਰ ਬਣਿਆ ਤੇ ਅੱਜ ਉਹਨੂੰ ਖੇਤਾਂ ਵਾਲਿਆਂ ਨਾਲ ਖੜਨਾ ਚਾਹੀਦਾ। ਸਰਵਣ ਸਿੰਘ ਪੰਧੇਰ ਨੇ ਕਿਹਾ ਕਿ ਦਲਜੀਤ ਦੋਸਾਂਝ ਨੇ ਮੋਦੀ ਨੂੰ ਮਿਲਣ ਲੱਗਿਆ ਪੈਰਾਂ ਤੋਂ ਸਿਰ ਤੱਕ ਕਾਲੇ ਕੱਪੜੇ ਪਾਏ ਹੋਏ ਸੀ, ਜਿਹੜੇ ਕਿ ਹੋ ਸਕਦਾ ਹੈ ਇੱਕ ਵਿਰੋਧ ਦਾ ਪ੍ਰਤੀਕ ਹੋਣ, ਕਿਉਂਕਿ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਜਦੋਂ ਕਿਸੇ ਥਾਂ ਤੇ ਵਿਰੋਧ ਜਤਾਉਣਾ ਹੋਵੇ ਤਾਂ ਲੋਕੀ ਕਾਲੀਆਂ ਝੰਡੀਆਂ, ਕਾਲੇ ਰਿਬਨ, ਕਾਲੇ ਕੋਟ ਜਾਂ ਕੋਈ ਕਾਲੀਆਂ ਚੀਜ਼ਾਂ ਦਿਖਾਉਂਦੇ ਨੇ ਤਾਂ ਕਿ ਵਿਰੋਧ ਜਤਾਇਆ ਜਾ ਸਕੇ। ਤਾਂ ਸਰਵਣ ਸਿੰਘ ਪੰਧੇਰ ਹੋਰੀ ਆਪਣੇ ਹਿਸਾਬ ਦੇ ਨਾਲ ਜਿਹੜੀ ਦਲਜੀਤ ਸਿੰਘ ਦੋਸਾਂਝ ਦੀ ਡਰੈਸ ਹੈ, ਜਿਹੜੀ ਮੋਦੀ ਨੂੰ ਮਿਲਣ ਵੇਲੇ ਪਾਈ ਸੀ, ਕਾਲੀ ਪੱਗ, ਕਾਲਾ ਕੋਟ, ਕਾਲੀ ਪੈਂਟ, ਕਾਲੀਆਂ ਜੁਰਾਬਾਂ ਤੇ ਕਾਲੇ ਬੂਟ, ਉਹਨਾਂ ਨੂੰ ਇੱਕ ਵਿਰੋਧ ਵਜੋਂ ਦੇਖ ਰਹੇ ਨੇ। ਪਰ ਨਾਲ ਹੀ ਉਹਨਾਂ ਨੇ ਕਿਹਾ ਕਿ ਦਲਜੀਤ ਦੋਸਾਂਝ, ਤੈਨੂੰ ਪੰਜਾਬ ਨਾਲ ਖੜਨਾ ਚਾਹੀਦਾ ਔਰ ਕਿਸਾਨਾਂ ਦੇ ਹੱਕ 'ਚ ਤੇ ਮੋਦੀ ਸਰਕਾਰ ਦੇ ਵਿਰੋਧ 'ਚ ਆਵਾਜ਼ ਉਠਾਉਣੀ ਚਾਹੀਦੀ ਹੈ। ਹੁਣ ਉਸ ਤੋਂ ਬਾਅਦ ਦਲਜੀਤ ਦੋਸਾਂਝ ਜਿਹੜੇ ਆ ਮੋਦੀ ਨੂੰ ਮਿਲ ਕੇ ਤੇ ਉਹ ਭਾਜਪਾ ਦੇ ਜਿਹੜੇ ਸੀਨੀਅਰ ਆਗੂ ਨੇ ਮਨਜਿੰਦਰ ਸਿੰਘ ਸਿਰਸਾ, ਉਹਨਾਂ ਦੇ ਘਰ ਗਏ, ਉੱਥੇ ਮੀਟਿੰਗ ਕੀਤੀ, ਉੱਥੇ ਫੇਰ ਸਵਾਲ ਉੱਠੇ ਨੇ। ਇਹ ਕਿਹਾ ਜਾ ਰਿਹਾ ਕਿ ਜੇ ਤਾਂ ਇਕੱਲੇ ਮੋਦੀ ਨੂੰ ਮਿਲਿਆ ਹੁੰਦਾ ਫਿਰ ਤਾਂ ਇਹ ਹੋ ਸਕਦਾ ਸੀ ਕਿ ਦੇਸ਼ ਦੇ ਪੀਐਮ ਨੂੰ ਇੱਕ ਸੈਲੀਬ੍ਰਿਟੀ ਜਾ ਕੇ ਮਿਲਿਆ ਤਾਂ ਚਲੋ ਫਿਰ ਵੀ ਮਿਲਿਆ ਜਾ ਸਕਦਾ, ਪਰ ਭਾਜਪਾ ਦੇ ਦੂਜੇ ਆਗੂਆਂ ਨੂੰ ਵੀ ਉਸੇ ਦਿਨ ਹੀ ਉਹਨਾਂ ਦੇ ਘਰਾਂ 'ਚ ਜਾ ਕੇ ਜਿਹੜਾ ਦਲਜੀਤ ਮਿਲਿਆ, ਉਹ ਆਪਣੇ ਆਪ ਦੇ ਵਿੱਚ ਦਲਜੀਤ ਦੀ ਵਚਨਬੱਧਤਾ ਤੇ ਸਵਾਲ ਉਠਾਉਂਦਾ। ਪਰ ਇਹਦੇ ਨਾਲ ਹੀ ਇੱਕ ਚਰਚਾ ਇਹ ਵੀ ਹੈ ਵੀ ਯਾਰ ਤੁਸੀਂ ਐਡੀ ਛੇਤੀ ਕਿਸੇ ਬੰਦੇ ਨੂੰ ਮਹਾਨ ਕਿਉਂ ਮੰਨਣ ਲੱਗ ਪੈਂਦੇ ਹੋ? ਦੇਖੋ, ਇਹ ਜਿਹੜੇ ਸਿੰਗਰ ਨੇ, ਇਹ ਜਿਹੜੇ ਐਕਟਰ ਨੇ, ਇਹ ਮਸ਼ਹੂਰ ਹੋ ਸਕਦੇ ਨੇ, ਪਰ ਇਹਨਾਂ ਦੀ ਕੋਈ ਵਿਚਾਰਧਾਰਾ, ਕੋਈ ਪੱਕਾ ਦ੍ਰਿਸ਼ਟੀਕੋਣ, ਕੋਈ ਪੱਕੀ ਥਿੰਕਿੰਗ ਨਹੀਂ ਹੁੰਦੀ। ਇਹ ਤਾਂ ਵਪਾਰਕ ਤਰੀਕੇ ਦੇ ਨਾਲ ਆਪਣੇ ਕੰਮ ਕਰਦੇ ਨੇ, ਆਪਣੀ ਐਕਟਿੰਗ ਕਰਦੇ ਨੇ, ਆਪਣੀ ਗਾਇਕੀ ਕਰਦੇ ਨੇ, ਪਰ ਇਹਨਾਂ ਨੂੰ ਮਹਾਨ ਲੋਕਾਂ ਵਾਂਗ ਨਹੀਂ ਵੇਖਣਾ ਚਾਹੀਦਾ। ਗਾਇਕਾਂ ਗਾਉਣ ਵਾਲਿਆਂ ਨੂੰ ਤੇ ਐਕਟਰਾਂ ਨੂੰ ਮਹਾਨ ਬਣਾ ਕੇ ਵੇਖਣ ਲੱਗ ਪੈਣਾ, ਇਹ ਸਾਡੀ ਹੀ ਗਲਤੀ ਹੁੰਦੀ ਹੈ, ਕਿਉਂਕਿ ਉਹ ਤਾਂ ਸਿਰਫ ਐਕਟਰ ਹੁੰਦੇ ਨੇ। ਉਹਨਾਂ ਨੂੰ ਜਿਹੜੀ ਵੀ ਐਕਟਿੰਗ ਦੇ ਲਈ ਪੈਸਾ ਮਿਲਿਆ, ਉਹਨਾਂ ਨੇ ਉਹ ਕਰ ਦੇਣੀ ਹੁੰਦੀ ਹੈ। ਇੱਕ ਉਹ ਲੋਕ ਹੁੰਦੇ ਨੇ ਜਿਨ੍ਹਾਂ ਦੀ ਕੋਈ ਪੱਕੀ ਵਿਚਾਰਧਾਰਾ ਹੁੰਦੀ ਹੈ, ਕੋਈ ਪੱਕੀ ਸੋਚ ਹੁੰਦੀ ਹੈ, ਕੋਈ ਪੱਕਾ ਦ੍ਰਿਸ਼ਟੀਕੋਣ ਤੇ ਵਿਜ਼ਨ ਹੁੰਦਾ ਹੈ। ਜੇ ਉਹ ਵਿਅਕਤੀ ਆਪਣੇ ਅਕੀਦਿਆਂ ਤੋਂ, ਆਪਣੀ ਸੋਚ ਤੋਂ, ਆਪਣੀ ਆਈਡੀਓਲੋਜੀ ਤੋਂ ਥਿੜਕਦੇ ਨੇ, ਹਿੱਲਦੇ ਨੇ, ਬਦਲਦੇ ਨੇ, ਤਾਂ ਉਹਨਾਂ ਨੂੰ ਮਿਹਣਾ ਤੇ ਉਲਾਂਭਾ ਦਿੱਤਾ ਜਾ ਸਕਦਾ ਹੈ। ਪਰ ਜਿਨ੍ਹਾਂ ਦੀ ਕੋਈ ਪੱਕੀ ਵਿਚਾਰਧਾਰਾ ਹੋਵੇ ਹੀ ਨਾ, ਤੇ ਜਿਹੜੇ ਇਸ ਵਪਾਰਕ ਦੌਰ ਦੇ ਅੰਦਰ ਉਹਨਾਂ ਤਰੀਕਿਆਂ ਦੇ ਨਾਲ ਹੀ ਪੈਸਾ ਇਕੱਠਾ ਕਰ ਰਹੇ ਹੋਣ ਜਿਹੜੇ ਤਰੀਕਿਆਂ ਦੇ ਨਾਲ ਇੱਥੋਂ ਦਾ ਸਿਸਟਮ ਚੱਲ ਰਿਹਾ, ਤਾਂ ਉਹਨਾਂ ਦੇ ਉੱਪਰ ਇਤਰਾਜ਼ ਕਰਨੇ ਠੀਕ ਨਹੀਂ ਹੁੰਦੇ। ਤਾਂ ਇਸੇ ਕਰਕੇ ਕੁਝ ਲੋਕ ਦਲਜੀਤ ਬਾਰੇ ਵੀ ਇਹ ਕਹਿ ਰਹੇ ਨੇ ਕਿ ਸਾਕਸ਼ੀ ਪੂਜਾ ਨਾ ਕਰਿਆ ਕਰੋ। ਕਦੇ ਪੰਜਾਬ ਦੇ ਗੁਰਦਾਸਪੁਰ ਦੇ ਲੋਕਾਂ ਨੇ ਜਿਹੜੇ ਸੰਨੀ ਦਿਓਲ ਹੈ ਉਹਨੂੰ ਐਮਪੀ ਜਿਤਾ ਦਿੱਤਾ ਸੀ, ਕਿਉਂਕਿ ਸੰਨੀ ਦਿਓਲ ਦੀ ਬਾਰਡਰ ਫਿਲਮ ਦੇਖ ਕੇ ਤੇ 2.5 ਕਿਲੋ ਦੇ ਹਾਥ ਵਾਲੇ ਡਾਇਲੋਗ ਸੁਣ ਕੇ ਤੇ ਪੰਜਾਬੀ ਫਿਦਾ ਹੋ ਗਏ। ਇਹਨਾਂ ਨੂੰ ਐ ਲੱਗਾ ਵੀ ਸ਼ਾਇਦ ਸੰਨੀ ਦਿਓਲ ਉਦਾਂ ਦਾ ਹੀ ਆ ਜਿੱਦਾਂ ਇਹ ਫਿਲਮਾਂ 'ਚ ਬੋਲਦਾ ਹੈ, ਪਰ ਨਹੀਂ ਮਿੱਤਰੋ, ਰੀਅਲ ਲਾਈਫ ਤੇ ਰੀਅਲ ਲਾਈਫ ਦਾ ਬਹੁਤ ਵੱਡਾ ਫਰਕ ਹੁੰਦਾ। ਇਹ ਐਕਟਰ ਨੇ, ਕਲਾਕਾਰ ਨੇ, ਕੋਈ ਪੱਕੀ ਵਿਚਾਰਧਾਰਾ ਸੋਚ ਇਹਨਾਂ ਦੀ ਨਹੀਂ ਹੈ, ਉਹਨਾਂ ਨੇ ਆਪਣਾ ਫਾਇਦਾ ਵੇਖਣਾ ਹੈ। ਤਾਂ ਉਹਨਾਂ ਤੋਂ ਇੱਕ ਪੱਕੀ ਸੋਚ, ਵਿਚਾਰਧਾਰਾ ਤੇ ਦ੍ਰਿਸ਼ਟੀਕੋਣ ਵਾਲੇ ਬੰਦੇ ਵਰਗੀ ਉਮੀਦ ਕਰਨਾ ਇਹ ਸਾਡੀ ਹੀ ਗਲਤੀ ਹੈ। ਹੁਣ ਅਗਲੀ ਵੱਡੀ ਖਬਰ ਹੈ ਕਿ ਅਕਾਲੀ ਦਲ ਨੂੰ 23 ਦਸੰਬਰ ਤੱਕ ਅਕਾਲ ਤਖਤ ਸਾਹਿਬ ਨੇ ਸੁਖਬੀਰ ਬਾਦਲ ਹੋਰਾਂ ਦੇ ਅਸਤੀਫੇ ਪ੍ਰਵਾਨ ਕਰਨ ਦਾ ਸਮਾਂ ਦਿੱਤਾ ਸੀ, ਔਰ ਹੁਣ ਜਿਹੜੇ ਕਈ ਆਗੂ ਨੇ, ਜਿਵੇਂ ਕਰਨੈਲ ਸਿੰਘ ਪੰਜੋਲੀ ਹੈ ਜਾਂ ਬਲਜੀਤ ਸਿੰਘ ਹੈ ਜਾਂ ਹੋਰ ਕਈ ਸਾਰੇ ਆਗੂ ਨੇ, ਉਹਨਾਂ ਨੇ ਅੱਜ ਇਹ ਸਵਾਲ ਉਠਾਏ ਨੇ। ਉਹ ਕਹਿੰਦੇ ਕਿ ਅਸੀਂ ਅਕਾਲ ਤਖਤ ਸਾਹਿਬ ਤੋਂ ਪਤਾ ਕੀਤਾ, ਉਹ ਕਹਿੰਦੇ ਨੇ ਕਿ 23 ਦਸੰਬਰ ਤੋਂ ਵੱਧ ਅਸੀਂ ਸਮਾਂ ਨਹੀਂ ਸੀ ਦਿੱਤਾ, ਅਸੀਂ 23 ਦਸੰਬਰ ਤੋਂ ਅੱਗੇ ਕੋਈ ਨਵਾਂ ਸਮਾਂ ਨਹੀਂ ਸੀ ਦਿੱਤਾ ਅਸਤੀਫੇ ਪ੍ਰਵਾਨ ਦਾ, ਤੇ ਜੇਕਰ ਅਕਾਲੀ ਆਗੂਆਂ ਦੇ ਸੁਖਬੀਰ ਬਾਦਲ ਸਮੇਤ ਅਸਤੀਫੇ ਅਕਾਲੀ ਦਲ ਨੇ ਪ੍ਰਵਾਨ ਨਹੀਂ ਕੀਤੇ ਤਾਂ ਇਹ ਅਕਾਲ ਤਖਤ ਦੇ ਹੁਕਮਾਂ ਦੀ ਉਲੰਘਣਾ ਹੈ। ਇਹ ਦੋਸ਼ ਲਾ ਰਹੇ ਨੇ ਕਰਨੈਲ ਸਿੰਘ ਪੰਜੋਲੀ ਤੇ ਮਨਜੀਤ ਸਿੰਘ ਤੇ ਹੋਰ ਜਿਹੜੇ ਵਿਅਕਤੀ ਨੇ। ਉਹਨਾਂ ਨੇ ਕੱਲ ਸ਼ਿਕਾਇਤ ਵੀ ਕੀਤੀ ਹੈ ਅਕਾਲ ਤਖਤ ਨੂੰ ਕਿ ਇਹਦੇ ਉੱਪਰ ਐਕਸ਼ਨ ਲਿਆ ਜਾਵੇ। ਹੁਣ ਵੇਖਣਾ ਇਹ ਹੈ ਕਿ ਆਉਣ ਵਾਲੇ ਦਿਨਾਂ 'ਚ ਅਕਾਲ ਤਖਤ ਸਾਹਿਬ ਇਹਦੇ ਉੱਪਰ ਕੀ ਐਕਸ਼ਨ ਲੈਂਦੇ ਨੇ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV, ਮੇਰੇ ਨਾਲ ਕੈਮਰੇ ਤੇ ਪ੍ਰਦੀਪ ਕੌਰ। ਬਹੁਤ ਮਿਹਰਬਾਨੀ।